Punjab ਦੇ ਵਿੱਚ ਹਰ ਰੋਜ਼ ਨਸ਼ੇ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੇ, ਪਰ ਜਦੋਂ ਤੋਂ ਕੁੜੀਆਂ ਦੀਆਂ ਵੀਡੀਓਜ਼ ਵੀ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗ ਪਈਆਂ ਨੇ, ਉਸ ਤੋਂ ਬਾਅਦ ਸਵਾਲ ਵੱਡਾ Punjab ਦੇ ਲਈ ਬਣਿਆ ਹੋਇਆ ਹੈ ਕਿ ਆਖਰ Punjab ਦੀ ਜਵਾਨੀ ਕਿਸ ਰਾਹੇ ਤੁਰੀ ਪਈ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਵੀਡੀਓ ਲੁਧਿਆਣਾ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਨਸ਼ੇ 'ਚ ਧੁੱਤ ਕੁੜੀ ਦੇ ਵੱਲੋਂ ਜਿਸ ਤਰ੍ਹਾਂ ਪੂਰੇ ਬਾਜ਼ਾਰ ਦੇ ਵਿੱਚ ਇਹ ਤੁਰਨ ਦੀ ਕੋਸ਼ਿਸ਼ ਕਰਦੀ ਪਈ ਹੈ, ਪਰ ਇਸ ਤੋਂ ਤੁਰਿਆ ਵੀ ਨਹੀਂ ਜਾ ਰਿਹਾ। ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਗੁਰਦੀਪ ਗੋਸ਼ਾ ਦੇ ਵੱਲੋਂ ਲਾਈਵ ਹੋ ਕੇ ਕੀ ਸਵਾਲ ਚੁੱਕੇ ਗਏ ਨੇ, ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਣਾ।
ਅੱਜ ਮੀਡੀਆ ਨਾਲ ਵਾਰਤਾ ਕੀਤੀ ਹੈ, ਉਹਦੇ ਵਿੱਚ ਦਿਖਾਈ ਹੈ ਕਿ ਇੱਕ Punjab ਦੀ ਧੀ, Punjab ਦੀ ਭੈਣ ਇੱਕ ਨਸ਼ੇ ਨਾਲ ਗਲਤਾਨ, ਜਿਹੜੀ ਵੀਡੀਓ ਬੱਸ ਸਟੈਂਡ ਦੇ ਕੋਲ ਦੀ ਹੈ, ਨਸ਼ੇ ਨਾਲ ਗਲਤਾਨ ਹੈ। ਮੈਂ ਵਾ- ਸਵਾਲ ਪਾਨਾ ਅਰਵਿੰਦ ਕੇਜਰੀਵਾਲ ਜਿਹੜੇ Aam Aadmi Party ਦੇ ਕਨਵੀਨਰ ਹੈ ਤੇ ਮੁੱਖ ਮੰਤਰੀ Punjab ਦੇ ਭਗਵੰਤ ਮਾਨ ਜੀ, ਜਿਹੜੇ ਨਿੱਤ ਨਵੀਂ ਰੋਜ਼ ਲੜਾਈ ਕਰਦੇ ਆ, ਕਦੀ ਦਿੱਲੀ ਦੇ ਵਿੱਚ ਐਲਜੀ ਸਾਹਿਬ ਨਾਲ ਲੜਦੇ ਆ ਤੇ Punjab ਦੇ ਵਿੱਚ ਗਵਰਨਰ ਸਾਹਿਬ ਨਾਲ ਲੜਦੇ ਆ। ਜੇ ਗਵਰਨਰ ਸਾਹਿਬ ਨੇ ਸਵਾਲ ਪਾਇਆ ਕਿ Punjab ਦੇ ਅੰਦਰ ਕਾਨੂੰਨ ਦੀ ਸਥਿਤੀ ਬਹੁਤ ਭੈੜੀ ਹੈ ਤੇ Punjab ਦੇ ਅੰਦਰ ਨਸ਼ਾ ਨਸ਼ਾ ਜਿਹੜਾ ਚਰਮ ਸੀਮਾ ਤੇ ਆ ਚੁੱਕਾ, ਤੇ ਇਹ ਪੁੱਛਣਾ ਚਾਹੁੰਦਾ, ਜਦੋਂ ਅਰਵਿੰਦ ਕੇਜਰੀਵਾਲ ਨੇ ਖੁਦ ਕਿਹਾ ਸੀ ਵੀ ਤਿੰਨ ਮਹੀਨੇ ਦੇ ਅੰਦਰ ਨਸ਼ਾ ਖਤਮ ਕਰ ਦਿੱਤਾ ਜਾਊਗਾ, ਕੀ ਇਹ ਗਰੰਟੀ ਨਹੀਂ ਸੀ? ਅੱਜ ਉਸ ਗਰੰਟੀ ਦੇ ਵਿੱਚ ਇਹ ਸਾਨੂੰ ਇਹ ਵਿੱਚ ਮਿਲ ਰਿਹਾ ਕਿ Punjab ਦੇ ਅੱਗੇ ਨੌਜਵਾਨ ਤਾਂ ਨਸ਼ਿਆਂ ਦੇ ਵਿੱਚ ਦਿਖਦੇ ਸੀਗੇ, ਇਹ ਹੁਣ ਧੀਆਂ ਭੈਣਾਂ ਔਰਤਾਂ ਵੀ ਜਿਹੜੀਆਂ Punjab ਦੇ ਵਿੱਚ ਆਮ ਝੂਮਦੀਆਂ ਦਿਖਦੀਆਂ। ਇਹ ਬੱਸ ਸਟੈਂਡ ਦੀ ਵੀਡੀਓ ਹੈ। ਹੁਣ ਇਹਦਾ ਜਵਾਬ ਦੇਣ, ਕਿਉਂਕਿ ਮੀਡੀਆ ਨੂੰ ਬਾਰ-ਬਾਰ ਕਹਿੰਦੇ ਮੀਡੀਆ ਆਪੇ ਦੇਖੇ, ਤੇ ਅੱਜ ਮੀਡੀਆ ਰਾਹੀਂ ਇਹ ਜਵਾਬ ਮੈਂ ਮੰਗਦਾ ਇਹਨਾਂ ਤੋਂ ਕਿ ਇਹ ਜਵਾਬ ਦੇਣ ਕਿ Punjab ਨੂੰ ਕਿਸ ਹਾਲਾਤਾਂ ਵਿੱਚ ਲਿਆ ਕੇ ਖੜਾ ਕਰਤਾ। ਅੱਜ ਸ਼ਰਮ ਆਉਂਦੀ ਹੈ ਜਦੋਂ ਆਪਣੇ Punjab ਦੇ ਵਿੱਚ ਜਦੋਂ ਧੀਆਂ ਭੈਣਾਂ ਨਸ਼ੇ ਦੇ ਵਿੱਚ ਗਲਤਾਨ ਹੁੰਦੀਆਂ, ਪਰ ਕਹਿੰਦੇ ਨਾ ਮਸਤ ਰਾਮ ਮਸਤੀ ਮੇ ਆਗ ਲਗੇ ਬਸਤੀ ਮੇ। ਇਹ ਜਹਾਜ਼ਾਂ ਦੀ ਸੈਰ ਕਰਕੇ ਕਦੀ ਛੱਤੀਸਗੜ੍ਹ ਜਾਂਦੇ ਆ, ਕਦੀ ਜੱਫੀਆਂ ਪਾਣ ਪਟਨਾ ਜਾਂਦੇ ਆ, ਕਦੀ ਜੱਫੀਆਂ ਪਾਣ ਬੰਗਲੌਰ ਜਾਂਦੇ ਆ, ਪਰ ਇਹਨਾਂ ਨੂੰ Punjab ਦਾ ਪਤਾ ਨਹੀਂ। ਇੱਕ Punjab ਕਾਨੂੰਨ ਦੀ ਸਥਿਤੀ ਦੇ ਵਿੱਚ ਮਰਿਆ, ਰੋਜ਼ ਨੌਜਵਾਨ ਇੱਥੇ ਮਰਦੇ ਪਏ ਆ, ਕੁਝ ਖੁਦਕੁਸ਼ੀਆਂ ਹੋ ਰਹੀਆਂ ਤੇ ਆ ਜਿਹੜਾ ਨਸ਼ੇ ਦੀ ਜਿਹੜੀ ਭਰਮਾਰ ਚੱਲ ਰਹੀ ਹੈ, ਬਹੁਤ ਮਾੜੀ ਗੱਲ ਹੈ। Punjab ਹੜ੍ਹਾਂ ਦੀ ਮਾਰ ਹੇਠ ਹੈ, ਪਰ Punjab ਦੇ ਸੀਐਮ ਸੁੱਤੇ ਪਏ ਆ, ਸਿਰਫ ਅਰਵਿੰਦ ਕ- ਇਹ ਕੇਜਰੀਵਾਲ ਦੀ ਚਾਕਰੀ ਕਰਨ ਤੇ ਲੱਗੇ ਹੋਏ ਆ।
Punjab ਦੇ ਵਿੱਚ ਹਰ ਰੋਜ਼ ਨਸ਼ੇ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੇ, ਪਰ ਜਦੋਂ ਤੋਂ ਕੁੜੀਆਂ ਦੀਆਂ ਵੀਡੀਓਜ਼ ਵੀ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗ ਪਈਆਂ ਨੇ, ਉਸ ਤੋਂ ਬਾਅਦ ਸਵਾਲ ਵੱਡਾ Punjab ਦੇ ਲਈ ਬਣਿਆ ਹੋਇਆ ਹੈ ਕਿ ਆਖਰ Punjab ਦੀ ਜਵਾਨੀ ਕਿਸ ਰਾਹੇ ਤੁਰੀ ਪਈ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਵੀਡੀਓ ਲੁਧਿਆਣਾ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਨਸ਼ੇ 'ਚ ਧੁੱਤ ਕੁੜੀ ਦੇ ਵੱਲੋਂ ਜਿਸ ਤਰ੍ਹਾਂ ਪੂਰੇ ਬਾਜ਼ਾਰ ਦੇ ਵਿੱਚ ਇਹ ਤੁਰਨ ਦੀ ਕੋਸ਼ਿਸ਼ ਕਰਦੀ ਪਈ ਹੈ, ਪਰ ਇਸ ਤੋਂ ਤੁਰਿਆ ਵੀ ਨਹੀਂ ਜਾ ਰਿਹਾ। ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਗੁਰਦੀਪ ਗੋਸ਼ਾ ਦੇ ਵੱਲੋਂ ਲਾਈਵ ਹੋ ਕੇ ਕੀ ਸਵਾਲ ਚੁੱਕੇ ਗਏ ਨੇ, ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਣਾ।
ਅੱਜ ਮੀਡੀਆ ਨਾਲ ਵਾਰਤਾ ਕੀਤੀ ਹੈ, ਉਹਦੇ ਵਿੱਚ ਦਿਖਾਈ ਹੈ ਕਿ ਇੱਕ Punjab ਦੀ ਧੀ, Punjab ਦੀ ਭੈਣ ਇੱਕ ਨਸ਼ੇ ਨਾਲ ਗਲਤਾਨ, ਜਿਹੜੀ ਵੀਡੀਓ ਬੱਸ ਸਟੈਂਡ ਦੇ ਕੋਲ ਦੀ ਹੈ, ਨਸ਼ੇ ਨਾਲ ਗਲਤਾਨ ਹੈ। ਮੈਂ ਵਾ- ਸਵਾਲ ਪਾਨਾ ਅਰਵਿੰਦ ਕੇਜਰੀਵਾਲ ਜਿਹੜੇ Aam Aadmi Party ਦੇ ਕਨਵੀਨਰ ਹੈ ਤੇ ਮੁੱਖ ਮੰਤਰੀ Punjab ਦੇ ਭਗਵੰਤ ਮਾਨ ਜੀ, ਜਿਹੜੇ ਨਿੱਤ ਨਵੀਂ ਰੋਜ਼ ਲੜਾਈ ਕਰਦੇ ਆ, ਕਦੀ ਦਿੱਲੀ ਦੇ ਵਿੱਚ ਐਲਜੀ ਸਾਹਿਬ ਨਾਲ ਲੜਦੇ ਆ ਤੇ Punjab ਦੇ ਵਿੱਚ ਗਵਰਨਰ ਸਾਹਿਬ ਨਾਲ ਲੜਦੇ ਆ। ਜੇ ਗਵਰਨਰ ਸਾਹਿਬ ਨੇ ਸਵਾਲ ਪਾਇਆ ਕਿ Punjab ਦੇ ਅੰਦਰ ਕਾਨੂੰਨ ਦੀ ਸਥਿਤੀ ਬਹੁਤ ਭੈੜੀ ਹੈ ਤੇ Punjab ਦੇ ਅੰਦਰ ਨਸ਼ਾ ਨਸ਼ਾ ਜਿਹੜਾ ਚਰਮ ਸੀਮਾ ਤੇ ਆ ਚੁੱਕਾ, ਤੇ ਇਹ ਪੁੱਛਣਾ ਚਾਹੁੰਦਾ, ਜਦੋਂ ਅਰਵਿੰਦ ਕੇਜਰੀਵਾਲ ਨੇ ਖੁਦ ਕਿਹਾ ਸੀ ਵੀ ਤਿੰਨ ਮਹੀਨੇ ਦੇ ਅੰਦਰ ਨਸ਼ਾ ਖਤਮ ਕਰ ਦਿੱਤਾ ਜਾਊਗਾ, ਕੀ ਇਹ ਗਰੰਟੀ ਨਹੀਂ ਸੀ? ਅੱਜ ਉਸ ਗਰੰਟੀ ਦੇ ਵਿੱਚ ਇਹ ਸਾਨੂੰ ਇਹ ਵਿੱਚ ਮਿਲ ਰਿਹਾ ਕਿ Punjab ਦੇ ਅੱਗੇ ਨੌਜਵਾਨ ਤਾਂ ਨਸ਼ਿਆਂ ਦੇ ਵਿੱਚ ਦਿਖਦੇ ਸੀਗੇ, ਇਹ ਹੁਣ ਧੀਆਂ ਭੈਣਾਂ ਔਰਤਾਂ ਵੀ ਜਿਹੜੀਆਂ Punjab ਦੇ ਵਿੱਚ ਆਮ ਝੂਮਦੀਆਂ ਦਿਖਦੀਆਂ। ਇਹ ਬੱਸ ਸਟੈਂਡ ਦੀ ਵੀਡੀਓ ਹੈ। ਹੁਣ ਇਹਦਾ ਜਵਾਬ ਦੇਣ, ਕਿਉਂਕਿ ਮੀਡੀਆ ਨੂੰ ਬਾਰ-ਬਾਰ ਕਹਿੰਦੇ ਮੀਡੀਆ ਆਪੇ ਦੇਖੇ, ਤੇ ਅੱਜ ਮੀਡੀਆ ਰਾਹੀਂ ਇਹ ਜਵਾਬ ਮੈਂ ਮੰਗਦਾ ਇਹਨਾਂ ਤੋਂ ਕਿ ਇਹ ਜਵਾਬ ਦੇਣ ਕਿ Punjab ਨੂੰ ਕਿਸ ਹਾਲਾਤਾਂ ਵਿੱਚ ਲਿਆ ਕੇ ਖੜਾ ਕਰਤਾ। ਅੱਜ ਸ਼ਰਮ ਆਉਂਦੀ ਹੈ ਜਦੋਂ ਆਪਣੇ Punjab ਦੇ ਵਿੱਚ ਜਦੋਂ ਧੀਆਂ ਭੈਣਾਂ ਨਸ਼ੇ ਦੇ ਵਿੱਚ ਗਲਤਾਨ ਹੁੰਦੀਆਂ, ਪਰ ਕਹਿੰਦੇ ਨਾ ਮਸਤ ਰਾਮ ਮਸਤੀ ਮੇ ਆਗ ਲਗੇ ਬਸਤੀ ਮੇ। ਇਹ ਜਹਾਜ਼ਾਂ ਦੀ ਸੈਰ ਕਰਕੇ ਕਦੀ ਛੱਤੀਸਗੜ੍ਹ ਜਾਂਦੇ ਆ, ਕਦੀ ਜੱਫੀਆਂ ਪਾਣ ਪਟਨਾ ਜਾਂਦੇ ਆ, ਕਦੀ ਜੱਫੀਆਂ ਪਾਣ ਬੰਗਲੌਰ ਜਾਂਦੇ ਆ, ਪਰ ਇਹਨਾਂ ਨੂੰ Punjab ਦਾ ਪਤਾ ਨਹੀਂ। ਇੱਕ Punjab ਕਾਨੂੰਨ ਦੀ ਸਥਿਤੀ ਦੇ ਵਿੱਚ ਮਰਿਆ, ਰੋਜ਼ ਨੌਜਵਾਨ ਇੱਥੇ ਮਰਦੇ ਪਏ ਆ, ਕੁਝ ਖੁਦਕੁਸ਼ੀਆਂ ਹੋ ਰਹੀਆਂ, ਤੇ ਆ ਜਿਹੜਾ ਨਸ਼ੇ ਦੀ ਜਿਹੜੀ ਭਰਮਾਰ ਚੱਲ ਰਹੀ ਹੈ, ਬਹੁਤ ਮਾੜੀ ਗੱਲ ਹੈ। Punjab ਹੜ੍ਹਾਂ ਦੀ ਮਾਰ ਹੇਠ ਹੈ, ਪਰ Punjab ਦੇ ਸੀਐਮ ਸੁੱਤੇ ਪਏ ਆ, ਸਿਰਫ ਅਰਵਿੰਦ ਕੇਜਰੀਵਾਲ ਦੀ ਚਾਕਰੀ ਕਰਨ ਤੇ ਲੱਗੇ ਹੋਏ ਆ।